ਸਾਹਮਣੇ ਸਕਰੀਨ ਦੇ ਉੱਪਰ ਜੋ ਤੁਹਾਨੂੰ ਖੰਡਰ ਹੋਈ ਇਮਾਰਤ ਦਿਖ ਰਹੀ ਹੈ, ਇਸ ਇਮਾਰਤ ਦੇ ਵਿੱਚ ਕਦੇ ਖੂਬ ਰੌਣਕਾਂ ਹੋਇਆ ਕਰਦੀਆਂ ਸੀ। ਇਸ ਦੇ ਬਾਹਰ ਤੱਕ ਲੰਮੀਆਂ ਲਾਈਨਾਂ ਇਸ ਗੱਲ ਦੀ ਗਵਾਹੀ ਭਰਦੀ ਸੀ ਕਿ ਇੱਥੇ ਲੋਕ ਆਪਣੇ ਨਾਇਕਾਂ ਨੂੰ ਦੇਖਣ ਲਈ ਆਇਆ ਕਰਦੇ ਸੀ। ਜੀ ਹਾਂ, ਇਹ ਜੋ ਖੰਡਰ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਸੀ ਲੁਧਿਆਣੇ ਦਾ ਮਸ਼ਹੂਰ ਸਿਨੇਮਾ, ਜਿਸ ਦਾ ਨਾਮ ਸੀ ਰੇਖੀ ਸਿਨੇਮਾ। ਇਹ ਸਿਨੇਮਾ ਇੰਨਾ ਮਸ਼ਹੂਰ ਹੁੰਦਾ ਸੀ ਕਿ ਇਸ ਸੜਕ ਦਾ ਨਾਮ ਵੀ ਰੇਖੀ ਸਿਨੇਮਾ ਰੋਡ ਪੈ ਗਿਆ ਸੀ। ਚਲੋ ਆਓ, ਅੰਦਰ ਚੱਲ ਕੇ ਆਪਾਂ ਦੇਖਦੇ ਹਾਂ ਕਿ ਕਿਸੇ ਸਮੇਂ ਪੂਰਾ ਭਰਿਆ ਇਹ ਸਿਨੇਮਾ ਅੱਜ ਕਿਵੇਂ ਖੰਡਰ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਇਹ ਸਿਨੇਮਾ 1932 ਦੇ ਵਿੱਚ ਬਣਿਆ ਸੀ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਬਣਨ ਵਾਲਾ ਇਹ ਦੂਸਰਾ ਸਿਨੇਮਾ ਸੀ। ਇਸ ਦੇ ਬਿਲਕੁਲ ਸਾਹਮਣੇ ਇੱਕ ਸਿਨੇਮਾ ਬਣਿਆ ਸੀ ਨੌ ਲੱਖਾ, ਜੋ ਕਿ ਉਸ ਸਮੇਂ 9 ਲੱਖ ਰੁਪਏ ਦਾ ਬਣਨ ਕਰਕੇ ਉਸ ਦਾ ਨਾਮ ਨੌ ਲੱਖਾ ਰੱਖਿਆ ਗਿਆ ਸੀ। ਇਹ ਸਾਹਮਣੇ ਟਿਕਟ ਖਿੜਕੀ ਹੁੰਦੀ ਸੀ, ਇੱਥੋਂ ਬਾਲਕੋਨੀ ਦੀ ਟਿਕਟ ਮਿਲਦੀ ਹੁੰਦੀ ਸੀ। ਸਾਹਮਣੇ ਲਿਖਿਆ ਵੀ ਹੋਇਆ ਹੈ ਬਾਲਕੋਨੀ, ਤੇ ਨਾਲ ਇਸ ਖਿੜਕੀ ਤੇ ਐਡਵਾਂਸ ਬੁਕਿੰਗ ਹੋਇਆ ਕਰਦੀ ਸੀ। ਇਹ ਹਿਸਾਬ ਲਾ ਲਓ ਵੀ ਜਿਸ ਥਾਂ ਦੇ ਉੱਪਰ ਕਦੇ ਐਡਵਾਂਸ ਬੁਕਿੰਗ ਹੋਇਆ ਕਰਦੀ ਸੀ, ਤੇ ਹੁਣ ਐਡਵਾਂਸ ਤਾਂ ਛੱਡੋ, ਕੋਈ ਇੱਕ ਵੀ ਬੰਦਾ ਦੇਖਣ ਨੂੰ ਨਹੀਂ ਮਿਲਦਾ। ਇਹ ਸੀ ਸਿਨੇਮੇ ਦਾ ਦੂਸਰਾ ਪਾਸਾ। ਇਸ ਪਾਸਿਓਂ ਜਿਹੜੇ ਥੱਲੇ ਹਾਲ ਵਾਲੇ ਲੋਕ ਸੀ, ਉਹ ਐਂਟਰੀ ਕਰਦੇ ਸੀ। ਉਹ ਸਾਹਮਣੇ ਜਿੱਥੇ ਆਪਾਂ ਦੇਖਿਆ ਸੀ, ਉੱਥੋਂ ਲੋਕ ਬਾਲਕੋਨੀ ਦੇ ਵਿੱਚ ਜਾਂਦੇ ਸੀ, ਜਾਂ ਇੱਧਰੋਂ ਵੀ ਅੰਦਰ ਜਾ ਕੇ ਪੌੜੀਆਂ ਉੱਪਰ ਚੜ੍ਹਦੀਆਂ ਹੁੰਦੀਆਂ ਸੀ। ਆਪਾਂ ਉਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਜੇਕਰ ਇਸ ਸਿਨੇਮੇ ਦੇ ਨਿਰਮਾਣ ਦੀ ਗੱਲ ਕਰੀਏ ਤਾਂ ਇਸ ਸਿਨੇਮੇ ਦਾ ਨਿਰਮਾਣ ਲਾਲਾ ਜਗਤ ਰਾਮ ਆਹਲੂਵਾਲੀਆ ਨੇ ਕੀਤਾ ਸੀ, ਜਾਂ ਕਹਿ ਲਈਏ ਉਹਨਾਂ ਨੇ ਕਰਵਾਇਆ ਸੀ, ਉਹਨਾਂ ਨੇ ਪੈਸਾ ਲਾਇਆ ਸੀ। ਤੇ ਅੱਜ ਦੇਖ ਲਓ, ਇਸ ਦੇ ਉੱਪਰ ਕਬੂਤਰ ਆਲ੍ਹਣੇ ਪਾ ਕੇ ਬੈਠੇ ਹੋਏ ਹਨ। ਇਹ ਸਿਨੇਮਾ ਜੋ ਕਿ ਕਦੇ ਲੋਕਾਂ ਦੇ ਨਾਲ ਖਚਾ ਖਚ ਭਰਿਆ ਰਹਿੰਦਾ ਸੀ। ਮਸ਼ਹੂਰ ਬਾਲੀਵੁੱਡ ਅਭਿਨੇਤਾ ਧਰਮਿੰਦਰ ਨੇ 1951 ਦੇ ਵਿੱਚ ਪਹਿਲੀ ਵਾਰ ਇਸ ਸਿਨੇਮੇ ਦੇ ਵਿੱਚ ਦੀਦਾਰ ਫਿਲਮ ਦੇਖੀ ਸੀ। ਦੀਦਾਰ ਫਿਲਮ ਦੇਖਦੇ ਜਦੋਂ ਉਹਨਾਂ ਨੇ ਦਲੀਪ ਕੁਮਾਰ ਦਾ ਦੀਦਾਰ ਕੀਤਾ, ਤਾਂ ਉਸ ਨੇ ਵੀ ਮਨ ਦੇ ਵਿੱਚ ਧਾਰ ਲਿਆ ਸੀ ਕਿ ਅੱਜ ਤੋਂ ਬਾਅਦ ਉਹ ਵੀ ਫਿਲਮ ਅਭਿਨੇਤਾ ਬਣੇਗਾ। ਉਸ ਨੇ ਜਦੋਂ ਪਤਾ ਲੱਗਿਆ ਸੀ ਕਿ ਇਸ ਫਿਲਮ ਦੇ ਵਿੱਚ ਦਲੀਪ ਕੁਮਾਰ ਮਰ ਜਾਂਦਾ ਹੈ ਤੇ ਬਾਅਦ ਵਿੱਚ ਉਹ ਜਿਉਂਦਾ ਹੋ ਜਾਂਦਾ ਅਗਲੀ ਫਿਲਮ ਦੇ ਵਿੱਚ, ਤਾਂ ਧਰਮਿੰਦਰ ਬੜੇ ਹੈਰਾਨ ਹੋਏ ਸੀ। ਉਸ ਨੇ ਆਪਣੇ ਘਰਦਿਆਂ ਨੂੰ ਪੁੱਛਿਆ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕੋਈ ਬੰਦਾ ਮਰ ਕੇ ਜੀਂਦਾ ਹੋ ਜਾਵੇ? ਤਾਂ ਉਹਦੇ ਘਰਦਿਆਂ ਨੇ ਕਿਹਾ ਸੀ, ਇਹ ਤਾਂ ਕੋਈ ਫਰਿਸ਼ਤਾ ਹੀ ਇਸ ਤਰ੍ਹਾਂ ਹੋ ਸਕਦਾ ਹੈ। ਧਰਮਿੰਦਰ ਨੇ ਕਿਹਾ, ਤਾਂ ਮੈਂ ਵੀ ਫਰਿਸ਼ਤਾ ਬਣਾਂਗਾ। ਉਸ ਤੋਂ ਬਾਅਦ ਉਸ ਦਾ ਫਰਿਸ਼ਤਾ ਬਣਨ ਦਾ, ਅਭਿਨੇਤਾ ਬਣਨ ਦਾ ਸਫ਼ਰ ਸ਼ੁਰੂ ਹੋ ਗਿਆ। ਇਹ ਸੀ ਸਿਨੇਮੇ ਦਾ ਬੈਕ ਸਾਈਡ। ਇੱਥੇ ਪਾਰਕਿੰਗ ਹੁੰਦੀ ਸੀ। ਇੱਥੇ ਸਾਈਕਲ, ਮੋਟਰਸਾਈਕਲਾਂ ਦੀ, ਮੋਟਰਸਾਈਕਲ ਤਾਂ ਸ਼ਾਇਦ ਉਸ ਸਮੇਂ 'ਚ ਨਹੀਂ ਹੁੰਦੇ ਸੀ, ਸਾਈਕਲਾਂ ਦੀ ਬਹੁਤ ਲੰਬੀ ਲਾਈਨ ਲੱਗੀ ਹੁੰਦੀ ਸੀ। ਫਿਲਮ ਖਤਮ ਹੋਣ ਦੇ ਬਾਅਦ ਅੱਧਾ ਅੱਧਾ ਘੰਟਾ ਸਾਈਕਲ ਕੱਢਣ ਨੂੰ ਹੀ ਲੱਗ ਜਾਂਦੇ ਸੀ।
ਇਹ ਪਿਛਲਾ ਦਰਵਾਜ਼ਾ ਸੀ, ਕਿਉਂਕਿ ਇਹ ਜਦੋਂ ਸਿਨੇਮੇ ਦਾ ਨਿਰਮਾਣ ਕੀਤਾ ਗਿਆ ਸੀ, ਉਦੋਂ ਇਹ ਇੱਕ ਸਿਨੇਮਾ ਨਹੀਂ, ਇੱਕ ਰੰਗਮੰਚ ਦਾ ਥੀਏਟਰ ਸੀ। ਇੱਥੇ ਨਾਟਕ ਹੁੰਦਾ ਸੀ ਤੇ ਨਾਟਕ ਕਰਨ ਵਾਲੇ ਅਦਾਕਾਰ ਉਹ ਪਿਛਲੇ ਦਰਵਾਜ਼ੇ ਰਾਹੀਂ ਜਾਇਆ ਕਰਦੇ ਸੀ। ਤੇ ਇਹ ਸਿਨੇਮੇ ਦਾ ਦੂਸਰਾ ਪਾਸਾ ਹੈ, ਜਿੱਥੋਂ ਫਿਲਮ ਖਤਮ ਹੋਣ ਤੋਂ ਬਾਅਦ ਲੋਕ ਬਾਹਰ ਨਿਕਲਦੇ ਸੀ। ਆਹ ਦਰਵਾਜ਼ਿਆਂ ਦੇ ਰਾਹੀਂ ਲੋਕ ਬਾਹਰ ਨਿਕਲਦੇ ਸੀ। ਇਹ ਸਿਨੇਮਾ ਪਿਛਲੇ 10 ਸਾਲ ਤੋਂ ਬੰਦ ਹੈ। ਇਹ ਸਿਨੇਮੇ ਦੇ ਮਾਲਕ ਦਾ ਕਹਿਣਾ ਹੈ ਕਿ ਮਲਟੀਪਲੈਕਸ ਸਿਨੇਮਿਆਂ ਦਾ ਕਲਚਰ ਵਧਣ ਦੇ ਕਾਰਨ ਲੋਕ ਸਿੰਗਲ ਸਕਰੀਨ ਸਿਨੇਮਿਆਂ ਦੇ ਵਿੱਚ ਆਉਣਾ ਬੰਦ ਹੋ ਗਏ ਤੇ ਉਹਨਾਂ ਨੂੰ ਫਿਲਮਾਂ ਚਲਾਉਣ ਦਾ ਜੋ ਖਰਚਾ ਸੀ, ਉਹ ਵੀ ਪੂਰਾ ਬੜੀ ਮੁਸ਼ਕਿਲ ਨਾਲ ਹੋ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਅਣਮਨੇ ਮਨ ਦੇ ਨਾਲ ਇਹ ਸਿਨੇਮੇ ਨੂੰ ਬੰਦ ਕਰਨਾ ਪਿਆ। ਇਸ ਦੇ ਉੱਪਰ ਕੁਝ ਸਾਲ ਪਹਿਲਾਂ ਧਰਮਿੰਦਰ ਨੇ ਵੀ ਟਵੀਟ ਕੀਤਾ ਸੀ ਕਿ ਇਹ ਸਿਨੇਮਾ ਜੋ ਕਿ ਉਹਨਾਂ ਦੀ ਇੱਕ ਯਾਦ ਸੀ, ਇੱਥੇ ਘੰਟਾਘਰ ਚੌਂਕ ਦੇ ਵਿੱਚ ਉਹ ਆਪਣੇ ਦੋਸਤ ਦੇ ਕੋਲ ਆਇਆ ਕਰਦੇ ਸੀ। ਇੱਥੇ ਆ ਕੇ ਵਾਲ ਕਟਵਾਉਣ ਉਪਰੰਤ ਉਹ ਫਿਲਮ ਦੇਖਦੇ ਸੀ। ਲੇਕਿਨ ਅੱਜ ਇਹ ਸਿਨੇਮਾ ਖੰਡਰ ਇਮਾਰਤ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ ਤੇ ਸ਼ਾਇਦ ਹੁਣ ਦੀਆਂ ਜੋ ਮੌਜੂਦਾ ਪੀੜ੍ਹੀ ਹੈ, ਅੱਜ ਦੇ ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਹ ਕੀ ਹੈ ਤੇ ਇਸ ਦਾ ਕੀ ਮਹੱਤਵ ਹੁੰਦਾ ਸੀ। ਜੇਕਰ ਤੁਹਾਨੂੰ ਸਾਡੀ ਇਹ ਅੱਜ ਦੀ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਧੰਨਵਾਦ।